ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਬਹੁਤ ਹੀ ਜ਼ਰੂਰੀ ਇੱਕ ਇਸ਼ੂ ਤੇ, ਇੱਕ ਮੁੱਦੇ ਤੇ ਮੈਂ ਤੁਹਾਡੇ ਨਾਲ ਰੂਬਰੂ ਹੋਇਆ, ਤੁਹਾਡੇ ਸਾਹਮਣੇ ਆਇਆ। ਮੇਰੇ ਖਿਆਲ ਸਾਰੇ ਪੰਜਾਬ ਨੂੰ ਹੀ ਇਸ ਇਸ਼ੂ ਦਾ ਪਤਾ ਹੈ, ਜਿਹੜਾ ਕੁਝ ਸੱਤ ਅੱਠ ਸਾਲ ਪਹਿਲਾਂ ਇੱਕ ਬਹੁਤ ਵੱਡਾ ਸਕੈਮ ਸਾਰੇ ਦੇ ਸਾਹਮਣੇ ਆਇਆ ਤੇ ਅੱਜ ਉਹ ਸੁਪਰੀਮ ਕੋਰਟ ਤੱਕ ਉਹ ਇਹ ਇਸ਼ੂ ਚੱਕਿਆ ਗਿਆ ਤੇ ਸੁਪਰੀਮ ਕੋਰਟ ਨੇ ਵੀ ਬੜੇ ਸਖਤ ਆਰਡਰ ਇਸ ਇਸ਼ੂ ਤੇ ਪਾਸ ਕੀਤੇ ਨੇ। ਇੱਕ ਕੰਪਨੀ ਪਰਲਸ ਗਰੁੱਪ ਸੀ, ਜਿਹੜੇ agro based, forestry based land acquisition ਕਰਕੇ ਇਹਨਾਂ ਨੇ ਇੱਕ ਸਕੀਮ ਫਲੋਟ ਕੀਤੀ ਕਿ ਲੋਕਾਂ ਤੋਂ ਕਰੋੜਾਂ ਰੁਪਈਆ ਇਕੱਠਾ ਕੀਤਾ। ਉਹ ਜਿਹੜਾ ਕਰੋੜਾਂ ਰੁਪਈਆ ਇਕੱਠਾ ਕੀਤਾ, ਉਹ ਜਿਹੜੇ ਅਸ਼ੋਰੈਂਸਸ ਦੇਣੀਆਂ ਸੀ, ਇਨਵੈਸਟਮੈਂਟ ਜਿਹੜੀ ਸੀ ਕਿ ਇੰਨੇ ਪਰਸੈਂਟ ਤੁਹਾਨੂੰ ਤੁਹਾਡੀ ਇਨਵੈਸਟਮੈਂਟ ਤੇ ਰਿਟਰਨ ਮਿਲੂਗੀ, ਉਹ ਹੌਲੀ ਹੌਲੀ ਇਹ ਪਤਾ ਲੱਗਿਆ ਕਿ ਇਹ ਇੱਕ ਬਹੁਤ ਵੱਡਾ ਸਕੈਮ ਇਹ ਕੰਪਨੀ ਦੇ ਮਾਲਕਾਂ ਨੇ, ਡਾਇਰੈਕਟਰ ਨੇ, ਐਮਡੀ ਨੇ ਦੇਸ਼ ਦੇ ਲੋਕਾਂ ਨਾਲ ਤੇ ਖਾਸ ਕਰਕੇ ਪੰਜਾਬ ਦੇ ਲੋਕਾਂ ਨਾਲ ਕੀਤਾ। ਪਿਛਲੇ ਦਿਨੀ ਮੈਨੂੰ ਇਹਨਾਂ ਦਾ ਜਿਹੜਾ ਇੱਕ ਇਫੈਕਟਡ ਇਸ ਗਰੁੱਪ ਤੋਂ ਬੰਦੇ ਨੇ, ਪਰਿਵਾਰ ਨੇ, ਉਹਨਾਂ ਦੇ ਇੱਕ ਡੈਲੀਗੇਸ਼ਨ ਮੈਨੂੰ ਮਿਲਿਆ ਸੀ ਤੇ ਉਹਨਾਂ ਦਾ ਡੈਲੀਗੇਸ਼ਨ ਦਾ ਨਾਮ ਉਹਨਾਂ ਨੇ ਦਿੱਤਾ ਸੀ ਇਨਸਾਫ ਦੀ ਆਵਾਜ਼। ਸੋ ਮਿਲ ਕੇ ਉਹਨਾਂ ਨੇ ਮੈਨੂੰ ਇੱਕ ਮੰਗ ਪੱਤਰ ਵੀ ਦਿੱਤਾ, ਜਿਸ 'ਚ ਡਿਟੇਲਸ ਵੀ ਲਿਖੀਆਂ ਕਿ ਪਰਲਸ ਗਰੁੱਪ ਨਾਲ ਅਸੀਂ ਜਿਹੜੀ ਇਨਵੈਸਟਮੈਂਟ ਕੀਤੀ ਸੀ, ਅੱਜ ਅਸੀਂ ਉਹ ਇਨਵੈਸਟਮੈਂਟ ਲਗਭਗ ਗਵਾਈ ਬੈਠੇ ਹਾਂ, ਕੋਈ ਸਾਡੀ ਸੁਣਵਾਈ ਨਹੀਂ ਹੈ। ਇੱਥੇ ਤੱਕ ਕਿ ਸੁਪਰੀਮ ਕੋਰਟ ਨੇ ਇੱਕ ਕਮਿਸ਼ਨ ਵੀ ਬਿਠਾਤਾ ਸੀ, ਲੋਧਾ ਕਮਿਸ਼ਨ, ਜ਼ਮੀਨਾਂ ਨੂੰ ਆਇਡੈਂਟੀਫਾਈ ਵੀ ਕਰਨਾ ਸੀ ਤੇ ਉਹਨਾਂ ਨੂੰ ਵੇਚ ਕੇ ਤੇ ਲੋਕਾਂ ਦੇ ਜਿਨ੍ਹਾਂ ਦੇ ਇਨਵੈਸਟਰਸ, ਜਿਹੜੇ ਇਨਵੈਸਟਰ ਸੀ, ਉਹਨਾਂ ਨੂੰ ਪੈਸਾ ਵਾਪਸ ਕਰਨਾ ਸੀ। ਪਰ ਅਨਫੋਰਚੂਨੇਟਲੀ ਹਲੇ ਤੱਕ ਜੇ ਪੈਸਾ ਵਾਪਸ ਵੀ ਹੋਇਆ, ਬਹੁਤ ਥੋੜਾ ਪੈਸਾ ਵਾਪਸ ਹੋਇਆ ਤੇ ਹਲੇ ਵੀ ਕਰੋੜਾਂ ਰੁਪਈਆ ਬਕਾਇਆ ਖੜਾ ਹੈ, ਉਹ ਗਰੀਬ ਲੋਕਾਂ ਦਾ ਜਿਨ੍ਹਾਂ ਨੇ ਆਪਦੀ ਖੂਨ ਪਸੀਨੇ ਦੀ ਕਮਾਈ ਕਰਕੇ ਪੈਸੇ ਇਸ ਕੰਪਨੀ 'ਚ ਇਨਵੈਸਟ ਕੀਤੇ ਸੀ ਤੇ ਕੰਪਨੀ ਨੇ ਇਹਨਾਂ ਨੂੰ ਬਹੁਤ ਵੱਡਾ ਧੋਖਾ ਦਿੱਤਾ। ਲਗਭਗ ਪੱਚੀ ਲੱਖ ਲੋਕ ਕੱਲੇ ਪੰਜਾਬ 'ਚ ਇਫੈਕਟਡ ਨੇ, ਜਿਨ੍ਹਾਂ ਦਾ ਪੈਸਾ ਅੱਜ ਦੀ ਘੜੀ ਮੈਂ ਜੇ ਕਹਿ ਦਿਆਂ ਕਿ ਡੁੱਬਿਆ ਹੋਇਆ ਹੈ। ਤੇ ਇਹ ਤੇ ਜਿਹੜੀ ਟੋਟਲ ਇਨਵੈਸਟਮੈਂਟ ਹੋਈ ਸੀ, ਉਹ ਉਣਤਾਲੀ ਪੁਆਇੰਟ ਇੱਕ ਸੌ ਕਰੋੜ ਤੱਕ ਇਹ ਇਨਵੈਸਟਮੈਂਟ ਹੋਈ ਸੀ, ਜਿਹਦੇ ਚੋਂ ਮੈਂ ਸਮਝਦਾ, ਜੋ ਇਹਨਾਂ ਨੇ ਮੈਨੂੰ ਇੱਥੇ ਫਿਗਰਸ ਦਿੱਤੀਆਂ ਨੇ ਲਿਖ ਕੇ, ਕਿ ਬੜਾ ਘੱਟ ਜਿਹੜੀ ਅੱਜ ਦੇਣਦਾਰੀ ਹੈ ਕੰਪਨੀ ਵੱਲੋਂ ਪੰਜਾਬ ਦੇ ਜਿਹੜੇ ਇਨਵੈਸਟਰ ਸੀ, ਉਹ ਲਗਭਗ ਦਸ ਹਜ਼ਾਰ ਕਰੋੜ ਹੈ। ਕਹਿਣਾ ਸੌਖਾ ਹੈ ਦਸ ਹਜ਼ਾਰ ਕਰੋੜ। ਤੇ ਟੋਟਲ ਜਿਹੜੇ ਆਪਣਾ ਪੰਜਾਬ ਵਿੱਚ ਕੰਪਨੀ ਦੀ ਜਿਹੜੀ ਜਾਇਦਾਦ ਹੈ, ਉਹ ਅਰਾਊਂਡ ਵੀਹ ਤੋਂ ਪੱਚੀ ਕਰੋੜ ਹੈ, ਇਹ ਪੱਚੀ ਹਜ਼ਾਰ ਕਰੋੜ ਹੈ। ਸੋ ਜੇ ਇਹ ਜਿਹੜੀ ਜ਼ਮੀਨ ਹੈ ਵੀਹ ਪੱਚੀ ਹਜ਼ਾਰ ਕਰੋੜ ਦੀ ਵੈਲਿਊ ਦੀ, ਤੇ ਜੇ ਇਹਨੂੰ ਆਇਡੈਂਟੀਫਾਈ ਕਰਕੇ ਇਹ ਅੱਗੇ ਵੇਚੀ ਜਾਵੇ ਤੇ ਉਹਦਾ ਜਿਹੜਾ ਪੈਸਾ ਆਵੇ, ਉਹ ਪੈਸਾ ਇਨਵੈਸਟਰਸ ਨੂੰ ਵਾਪਸ ਕੀਤਾ ਜਾਵੇ। ਮੈਂ ਸਮਝਦਾ ਬਹੁਤ ਵੱਡੀ ਰਾਹਤ ਮੇਰੇ ਉਹ ਪਰਿਵਾਰਾਂ ਨੂੰ, ਮੇਰੇ ਉਹ ਲੋਕਾਂ ਨੂੰ ਮਿਲੂਗੀ ਜਿਨ੍ਹਾਂ ਨੇ ਇਸ ਕੰਪਨੀ ਨੂੰ ਟਰਸਟ ਕਰਦੇ ਹੋਏ ਆਪਦੀ ਸਾਰੀ ਪੂੰਜੀ ਉਸ ਚ ਲਾਤੀ ਤੇ ਅੱਜ ਭਟਕਦੇ ਫਿਰਦੇ ਨੇ ਕਿ ਕਿਤੇ ਨਾ ਕਿਤੇ ਸਾਨੂੰ ਇਨਸਾਫ ਮਿਲੇ। ਸੋ ਜਿਹੜੇ ਇਹਨਾਂ ਨੇ ਮੈਨੂੰ ਲਿਖ ਕੇ ਦਿੱਤਾ ਕਿ ਚਲੋ ਦੋ ਹਜ਼ਾਰ ਸੋਲਾਂ ਚ ਕੰਪਨੀ ਬੰਦ ਹੋ ਗਈ, ਛੇ ਮਹੀਨੇ ਵਿੱਚ ਪੈਸੇ ਵਾਪਸ ਕਰਨੇ ਸੀਗੇ ਤੇ ਉਹ ਲੋਧਾ ਕਮਿਸ਼ਨ ਬੈਠੀ ਤੇ ਉਹਦੇ 'ਚ ਪੈਸੇ ਵਾਪਸ ਨਹੀਂ ਹੋਏ। ਸੋ ਅੱਜ ਮੈਂ ਸਮਝਦਾ ਕਿ ਇਹ ਇੱਕ ਬੜਾ ਭਖਦਾ ਮਸਲਾ ਹੈ, ਜਿਹੜਾ ਕਿ ਸਮੁੱਚੇ ਪੰਜਾਬ ਦੇ ਵਿੱਚ, ਇਕੱਲਾ ਜ਼ਿਲ੍ਹਾ ਬਠਿੰਡਾ ਨਹੀਂ, ਸਮੁੱਚੇ ਪੰਜਾਬ ਵਿੱਚ ਜਿੱਥੇ ਜਿੱਥੇ, ਮੈਂ ਕਹਿੰਦਾ ਛੋਟੇ ਤੋਂ ਛੋਟਾ ਕੋਈ ਮੇਰੇ ਖਿਆਲ ਚੌਕੀਦਾਰ ਵੀ ਸੀ ਨਾ, ਉਹਨੇ ਵੀ ਇਹਦੇ 'ਚ ਪੈਸੇ ਲਾਏ ਸੀ। ਵੱਡਿਆਂ ਨੇ ਵੀ ਲਾਏ ਹੋਣੇ ਆ, ਬਿਜ਼ਨਸਮੈਨ ਨੇ ਵੀ ਲਾਏ ਹੋਣੇ ਆ। ਸੋ ਅੱਜ ਮੈਂ ਇਸ ਦੇ ਸਿਲਸਿਲੇ ਵਿੱਚ ਜਿਹੜੀ ਗੱਲ ਕਰਨਾ ਚਾਹਣਾ ਕਿ ਇਹ ਮੈਨੂੰ ਤਿੰਨ ਚਾਰ, ਉਸ ਤੋਂ ਬਾਅਦ ਤਿੰਨ ਚਾਰ ਵਾਰ ਮੈਨੂੰ ਮਿਲ ਚੁੱਕੇ ਨੇ। ਇਹਨਾਂ ਦੀ ਜਿਹੜੀ ਇਹ ਸੰਘਰਸ਼ ਕਮੇਟੀ ਬਿਠਾਈ ਹੈ ਇਹਨਾਂ ਨੇ, ਜਿਹੜੀ ਇਨਸਾਫ ਮੰਗ ਰਹੀ ਹੈ। ਸੋ ਮੈਂ ਤਾਂ ਇਹੀ ਕਹਿ ਸਕਦਾ ਮੋਟਾ ਮੋਟਾ, ਜਿੰਨੇ ਵੀ ਪਰਲ ਗਰੁੱਪ ਦੇ ਇਨਵੈਸਟਰ ਨੇ, ਜਿਨ੍ਹਾਂ ਨੇ ਆਪਦੀ ਮਿਹਨਤ ਦੀ ਕਮਾਈ ਇਸ ਗਰੁੱਪ ਚ ਲਾਈ ਹੈ ਤੇ ਕਰੋੜਾਂ ਰੁਪਈਆ ਹਲੇ ਤੁਹਾਡਾ ਬਕਾਇਆ ਖੜਾ ਹੈ, ਮੈਂ ਤੁਹਾਨੂੰ ਇੱਕ ਵਿਸ਼ਵਾਸ ਦਵਾਉਣਾ ਅੱਜ, ਗੁਰੂ ਮਹਾਰਾਜ ਕਿਰਪਾ ਕਰੇ ਮੈਨੂੰ ਬਠਿੰਡਾ ਦੇ ਲੋਕ, ਬਠਿੰਡੇ ਦੇ ਵੋਟਰ ਵੋਟਾਂ ਪਾ ਕੇ ਮੈਨੂੰ ਕਾਮਯਾਬ ਕਰ ਦੇਣ, ਮੈਨੂੰ ਮੈਂਬਰ ਪਾਰਲੀਮੈਂਟ ਬਣਾ ਕੇ ਦਿੱਲੀ ਭੇਜ ਦੇਣ, ਤੇ ਮੈਂ ਤੁਹਾਨੂੰ ਅਸ਼ੋਰ ਵੀ ਕਰਦਾ, ਮੈਂ ਤੁਹਾਡੇ ਨਾਲ ਵਾਅਦਾ ਵੀ ਕਰਦਾ ਕਿ ਜਿਹੜੇ ਮੇਰੇ ਇਹ ਇਨਵੈਸਟਰ ਨੇ ਜਿਨ੍ਹਾਂ ਨੇ ਆਪਦਾ ਪੈਸਾ ਲਾਇਆ, ਮੈਂ ਇਹ ਤੁਹਾਡਾ ਇਸ਼ੂ ਪਾਰਲੀਮੈਂਟ 'ਚ ਵੀ ਚੱਕਾਂਗਾ, ਜਿਹੜਾ ਹਾਲੇ ਤੱਕ ਕਿਸੇ ਨੇ ਚੱਕਿਆ ਨਹੀਂ। ਮੈਂ ਪਾਰਲੀਮੈਂਟ 'ਚ ਵੀ ਚੱਕਾਂਗਾ ਤੇ ਜੇ ਕਿਸੇ ਗਵਰਨਮੈਂਟ ਲੈਵਲ ਤੇ, ਬੇਸ਼ੱਕ ਉਹ ਸੈਂਟਰਲ ਗਵਰਨਮੈਂਟ ਹੈ, ਬੇਸ਼ੱਕ ਉਹ ਪੰਜਾਬ ਗਵਰਨਮੈਂਟ ਹੈ, ਉਸ ਲੈਵਲ ਤੇ ਮੈਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਾਵਾਂਗਾ ਤੇ ਤੁਹਾਡਾ ਇਹ ਕੰਮ ਤੇ ਤੁਹਾਡੇ ਜਿਹੜੇ ਪੈਸੇ ਨੇ, ਇਹ ਮੈਂ ਤੁਹਾਨੂੰ ਅਸ਼ੋਰੈਂਸ ਦੇਣਾ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਮੈਂ ਤੁਹਾਡਾ ਇਹ ਪਾਈ ਪਾਈ ਪੈਸਾ ਜਿਹੜਾ ਕਿ ਅੱਜ ਕੰਪਨੀ ਨੇ ਆਪਦੀ ਜ਼ਮੀਨਾਂ 'ਚ ਲਾ ਕੇ ਡੈੱਡ ਕੀਤਾ ਹੋਇਆ ਹੈ, ਇਹ ਕੋਈ ਤੁਹਾਡੇ ਨਾਲ ਬੈਠ ਕੇ, ਸਰਕਾਰਾਂ ਨਾਲ ਰਾਏ ਕਰਕੇ, ਇਹ ਜ਼ਮੀਨਾਂ ਨੂੰ ਵੇਚ ਕੇ ਜਾਂ ਕਿਸੇ ਵੀ ਹੋਰ ਢੰਗ ਨਾਲ ਜੋ ਵੀ ਹੋ ਸਕਦਾ ਹੈ, ਉਹ ਆਪਾਂ ਕਰਵਾ ਕੇ ਤੁਹਾਨੂੰ ਪੈਸਾ ਵਾਪਸ ਕਰਵਾਵਾਂਗੇ। ਇਹ ਅੱਜ ਮੈਂ ਤੁਹਾਡੇ ਨਾਲ ਪਰਲ ਗਰੁੱਪ ਦੇ ਜਿੰਨੇ ਵੀ ਪੂੰਜੀਕਰਨ ਵਾਲੇ ਨੇ, ਇਨਵੈਸਟਰ ਨੇ, ਉਹਨਾਂ ਨਾਲ ਮੈਂ ਅੱਜ ਜ਼ਬਾਨ ਕਰਦਾ, ਅੱਜ ਮੈਂ ਵਾਅਦਾ ਕਰਦਾ ਕਿ ਮੈਨੂੰ ਐਮਪੀ ਬਣਾ ਦਿਓ ਤੇ ਮੈਂ ਇਹ ਤੁਹਾਡਾ issue once and for all ਤੁਹਾਡਾ ਸੋਲਵ ਕਰਕੇ, ਹੱਲ ਕਰਕੇ ਤੁਹਾਡਾ ਤੁਹਾਨੂੰ ਜਿਹੜਾ ਪੈਸਾ ਬਣਦਾ ਹੱਕ ਹੈ ਤੁਹਾਡਾ, ਉਹ ਜੀਤਮਹਿੰਦਰ ਸਿੰਘ ਸਿੱਧੂ ਤੁਹਾਨੂੰ ਦਵਾਏਗਾ। ਸੋ ਮੈਂ ਸਮਝਦਾ ਕਿ ਕਈ ਦਿਨਾਂ ਦਾ ਮੇਰੇ ਮਨ 'ਚ ਗੱਲ ਚੱਲ ਰਹੀ ਸੀ, ਪਰ ਬਿਜ਼ੀ ਹੋਣ ਕਾਰਨ ਥੋੜਾ ਜਿਹਾ ਟਾਈਮ ਨਹੀਂ ਲੱਗਿਆ। ਸੋ ਅੱਜ ਮੇਰੇ ਕੋਲ ਟਾਈਮ ਸੀ, ਮੇਰੇ ਮਨ 'ਚ ਸੀਗਾ ਤੇ ਪਰਸੋਂ ਹੀ ਮੈਨੂੰ ਇੱਕ ਪਹਿਲਾਂ ਦੁਬਾਰਾ ਮਿਲ ਕੇ ਗਏ ਸੀ ਕਿ ਸਿੱਧੂ ਸਾਹਿਬ, ਅਸੀਂ ਤੁਹਾਡੇ ਤੇ ਆਸ ਲਈ ਬੈਠੇ ਆ। ਸੋ ਉਸ ਗੱਲ ਨੂੰ ਦੇਖਦੇ ਹੋਏ ਮੈਂ ਸੋਚਿਆ ਕਿ ਕਿਉਂ ਨਾ ਮੈਂ ਤੁਹਾਨੂੰ ਤੁਹਾਡੇ ਸਾਹਮਣੇ ਆ ਕੇ ਮੈਂ ਤੁਹਾਨੂੰ ਅਸ਼ੋਰੈਂਸ ਦੇ ਦਿਆਂ, ਤੇ ਜੀਤਮਹਿੰਦਰ ਦੀ ਅਸ਼ੋਰੈਂਸ ਦਿੱਤੀ, ਮਤਲਬ ਕਿ ਮੈਂ ਪੂਰਨ ਤੌਰ ਤੇ ਤੁਹਾਡੇ ਨਾਲ ਖੜਾ ਤੇ ਐਮਪੀ ਬਣਨ ਤੋਂ ਬਾਅਦ ਇਹ ਜਿਹੜਾ ਮਸਲਾ ਤੁਹਾਡਾ ਮੈਂ ਹੱਲ ਕਰਕੇ ਦਊਂਗਾ। ਮੈਨੂੰ ਆਪਦੇ ਤੇ, ਆਪਦੇ ਗੁਰੂ ਮਹਾਰਾਜ ਤੇ ਪੂਰਾ ਵਿਸ਼ਵਾਸ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।